ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ ਸਾਰੀਆਂ ਭੈਣਾਂ ਦਾ। ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ, ਸਾਡੀ ਵੀਡੀਓ ਨੂੰ ਦੇਖਣ ਲਈ। ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਜ ਬਹੁਤ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਜਿਹੇ ਸੂਟ ਆਪਾਂ ਲੈ ਕੇ ਆਏ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਤੁਸੀਂ ਜ਼ਰੂਰ ਸੂਟ ਦੇਖ ਕੇ ਆਰਡਰ ਜ਼ਰੂਰ ਕਰਿਓ ਜੀ। ਸਿਲਕ ਪਸ਼ਮੀਨੇ ਦਾ ਸਟੱਫ ਆਊਗਾ ਜੀ, ਬਹੁਤ ਜ਼ਿਆਦਾ ਸੋਹਣਾ ਸਿਲਕ ਪਸ਼ਮੀਨਾ ਹੈ ਜੀ, ਸੌਰੀ, ਖਾਦੀ ਪਸ਼ਮੀਨਾ ਦਾ ਸਟੱਫ ਆਊਗਾ ਜੀ। ਮੈਂ ਬੋਲਣ 'ਚ ਗਲਤੀ ਹੋ ਗਈ ਜੀ। ਖਾਦੀ ਪਸ਼ਮੀਨਾ ਆਊਗਾ ਜੀ, ਖਾਦੀ ਪਸ਼ਮੀਨੇ ਦਾ ਸਟੱਫ ਹੈ, ਬਹੁਤ ਹੀ ਸੋਹਣਾ ਸਟੱਫ ਹੈ ਜੀ। ਇਹਦੇ ਵਿੱਚ ਚਮਕ ਵੀ ਹੈ ਜੀ ਸਟੱਫ ਦੇ ਵਿੱਚ ਤੇ ਬਹੁਤ ਸੋਹਣਾ ਪਾਰਟੀ ਵੀਅਰ ਜਿਹਾ ਸਟੱਫ ਹੈ ਇਹ। ਤੇ ਇਹਨੂੰ ਜਿਵੇਂ ਮਰਜ਼ੀ ਤੁਸੀਂ ਘਰੇ ਵਾਸ਼ ਕਰੋ, ਜਿਵੇਂ ਮਰਜ਼ੀ ਇਹਨੂੰ ਪਾਓ ਹੰਡਾਓ, ਬਹੁਤ ਸੋਹਣਾ ਸਟੱਫ ਹੈ। ਤੇ ਇਸ ਤਰ੍ਹਾਂ ਇਹਦੇ 'ਤੇ ਆਪਾਂ ਵਰਕ ਕਰਿਆ, ਉੱਪਰ ਤਿੱਕਰ ਉੱਪਰ ਤਿੱਕਰ ਬੂਟੀ ਜਾਊਗੀ ਜੀ। ਫੁੱਲ ਫੁੱਲ ਸੂਟ ਦੇ ਉੱਪਰ ਬੂਟੀ ਹੈ ਜੀ। ਫੁੱਲ ਸੂਟ ਦੇ ਉੱਪਰ ਇਸ ਤਰ੍ਹਾਂ ਬੂਟਾ ਪਾਇਆ ਹੈ। ਕੰਮ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਸ ਤਰ੍ਹਾਂ ਘੇਰੇ ਦੇ ਉੱਪਰ ਫਰੰਟ ਬੈਕ ਦੇ ਉੱਪਰ ਕੱਟ ਵਰਕ ਬਣਿਆ ਹੋਇਆ ਹੈ ਜੀ। ਤੇ ਇਹ ਇਹਦੀਆਂ ਬਾਜੂ ਆਉਣਗੀਆਂ। ਬਾਜੂ ਦੇ ਉੱਪਰ ਵੀ ਕੋਈ ਹਲਕਾ ਕੰਮ ਨਹੀਂ ਕਰਿਆ ਜੀ, ਬਹੁਤ ਸੋਹਣਾ ਕੰਮ ਕਰਿਆ ਬਾਜੂ ਦੇ ਉੱਪਰ ਵੀ। ਬਹੁਤ ਸੋਹਣਾ ਐਪਰੀਕੋਟ ਜਿਹਾ ਕਲਰ ਹੈ ਇਹਦਾ ਜੀ। ਡਾਰਕ ਆਪਣਾ ਬਦਾਮੀ ਜਿਹਾ ਸ਼ੇਡ ਹੁੰਦਾ ਜੀ, ਉਸ ਤਰ੍ਹਾਂ ਦਾ ਕਲਰ ਹੈ ਇਹਦਾ। ਇਸ ਤਰ੍ਹਾਂ ਬਾਜੂ ਦੇ ਉੱਪਰ ਵੀ ਕੱਟ ਵਰਕ ਕਰਕੇ ਆਪਾਂ ਇਸ ਤਰ੍ਹਾਂ ਇਹਦੇ ਉੱਤੇ ਦੋ ਇੱਕ ਦੀਆਂ ਬੂਟੀਆਂ ਬੂਟਾ ਬਣਾਇਆ ਜੀ। ਬਾਜੂ ਆਉਣਗੀਆਂ, ਫਰੰਟ ਬੈਕ ਘੇਰਾ ਆਊਗਾ ਜੀ। ਫਰੰਟ ਬੈਕ ਘੇਰੇ ਦੇ ਉੱਪਰ ਕੱਟ ਵਰਕ ਆਊਗਾ ਜੀ। ਬਹੁਤ ਸੋਹਣਾ ਕੰਮ ਬਣ ਕੇ ਰੈਡੀ ਹੋਇਆ। ਤੇ ਸਿਲਕ ਪਸ਼ ਖਾਦੀ ਪਸ਼ਮੀਨੇ ਦੇ ਵਿੱਚ ਆਪਣੇ ਕੋਲ ਸਾਰੇ ਕਲਰ ਅਵੇਲੇਬਲ ਹੈ ਜੀ। ਆਪਾਂ ਵੀਡੀਓ ਵੀ ਪਾ ਦਾਂਗੇ ਜੀ ਸਾਰੇ ਕਲਰਾਂ ਦੀ। ਤੇ ਤੁਸੀਂ ਕੋਈ ਵੀ ਕਲਰ ਤੇ, ਕਿਸੇ ਵੀ ਸੂਟ ਤੇ, ਤੁਸੀਂ ਕਿਸੇ ਵੀ ਕਲਰ ਤੇ ਇਹ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਜਿਹਾ ਪ੍ਰਾਈਜ਼ ਹੈ ਜੀ। ਤੇ ਅਗਲਾ ਸੂਟ ਆਊਗਾ ਜੀ ਇਹ ਵਾਲਾ, ਇਹ ਵੀ ਖਾਦੀ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ ਬੈਕ ਤੋਂ, ਫਰੰਟ ਤੋਂ। ਬਹੁਤ ਸੋਹਣਾ ਇੱਕ ਸਟੱਫ ਹੈ ਜੀ, ਬਿਲਕੁਲ ਨਵਾਂ ਸਟੱਫ ਹੈ ਖਾਦੀ ਪਸ਼ਮੀਨਾ। ਇਹ ਇਹਦਾ ਘੇਰੇ ਤੇ ਕੰਮ ਆਊਗਾ ਜੀ। ਇਹਦੇ ਸ਼ਰਟ ਦੇ ਉੱਪਰ ਨਹੀਂ ਹੈਗਾ ਜੀ ਕੰਮ ਕਰਿਆ, ਆਪਾਂ ਕੱਲਾ ਘੇਰੇ ਤੇ ਕਰਿਆ ਜੀ।
ਘੇਰਾ ਅੱਗੇ ਪਿੱਛੇ ਕਰਿਆ ਜੀ ਆਪਾਂ, ਇਹ ਅੱਗੇ ਪਿੱਛੇ ਘੇਰਾ ਕਰਿਆ ਤੇ ਇਹ ਬਾਜੂ ਤੇ ਆਊਗਾ ਜੀ। ਠੀਕ ਹੈ, ਇਸ ਤਰ੍ਹਾਂ ਬਾਜੂ ਤੇ ਕੰਮ ਆਊਗਾ। ਇਹ ਦੋਨੇ ਬਾਜੂ ਬਣੀਆਂ ਹੋਈਆਂ। ਔਨ ਆਰਡਰ ਸੂਟ ਰੈਡੀ ਹੁੰਦੇ ਆ ਜੀ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਕਿਸੇ ਵੀ ਸਟੱਫ ਤੇ ਕਿਸੇ ਵੀ ਡਿਜ਼ਾਈਨ ਦਾ ਰੈਡੀ ਕਰਵਾ ਸਕਦੇ ਹੋ। ਕੋਈ ਵੀ ਤੁਸੀਂ ਸਾਡੇ ਡਿਜ਼ਾਈਨ ਪਸੰਦ ਤੁਹਾਨੂੰ ਆਉਂਦਾ, ਸਾਡੇ ਡਿਜ਼ਾਈਨਾਂ 'ਚੋਂ ਵੀ ਕਰਵਾ ਸਕਦੇ ਹੋ, ਤੇ ਜੇ ਤੁਸੀਂ ਕੋਈ ਆਪਦਾ ਡਿਜ਼ਾਈਨ ਭੇਜਣਾ ਤਾਂ ਤੁਸੀਂ ਆਪਦੇ ਡਿਜ਼ਾਈਨ ਤੇ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਘੇਰੇ ਤੇ ਬੈਕ ਤੇ ਆਊਗਾ ਜੀ, ਫਰੰਟ ਬੈਕ ਬਾਜੂ ਇਸ ਤਰ੍ਹਾਂ ਬਣਿਆ ਹੋਇਆ ਜੀ। ਖਾਦੀ ਪਸ਼ਮੀਨੇ ਦਾ ਸਟੱਫ ਹੈ। ਇਹ ਡਿਜ਼ਾਈਨ ਤੁਸੀਂ ਹੋਰ ਕਿਸੇ ਕਲਰ ਤੇ ਵੀ ਕਰਵਾ ਸਕਦੇ ਹੋ, ਹੋਰ ਕਿਸੇ ਸਟੱਫ ਤੇ ਵੀ ਕਰਵਾ ਸਕਦੇ ਹੋ। ਵੈਸੇ ਇਹ ਸਟੱਫ ਵੀ ਬਹੁਤ ਸੋਹਣਾ, ਇਹਦੇ ਵਿੱਚ ਨਾ ਸ਼ਾਈਨ ਵੀ ਹੈ ਜੀ, ਤੇ ਜਿਵੇਂ ਥੋੜਾ ਫੋਰ ਸੈਮੀ ਫਾਰਮਲ ਜਿਹਾ ਸੂਟ ਵੀ ਬਣ ਜਾਂਦਾ ਜੀ। ਤੇ ਬਹੁਤ ਸੋਹਣਾ ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਹੋਇਆ ਜੀ। ਇੱਕ ਆਪਣੇ ਕੋਲੇ ਜੀ ਸੂਟ ਰੈਡੀ ਕਰਵਾਇਆ ਭੈਣ ਨੇ ਔਨ ਆਰਡਰ ਕੈਮਰਿਕ ਕਾਟਨ ਤੇ ਜੀ। ਇਹ ਕੈਮਰਿਕ ਕਾਟਨ ਹੈ ਜੀ ਆਪਣੀ ਰਾਮਟੈਕਸ ਦੀ, ਰਾਮਟੈਕਸ ਦੀ ਕੈਮਰਿਕ ਕਾਟਨ ਹੈ। ਇਹ ਤੁਸੀਂ ਦੇਖੋ ਜੀ, ਉਹਨਾਂ ਨੇ ਇਸ ਤਰ੍ਹਾਂ ਬੈਕ ਦੇ ਉੱਪਰ ਇਹ ਪਵਾਇਆ ਡਿਜ਼ਾਈਨ। ਇਹ ਡਿਜ਼ਾਈਨ ਜਾਟਨੀ ਲਿਖਵਾਇਆ ਜੀ ਉਹਨਾਂ ਨੇ। ਬਹੁਤ ਸੋਹਣਾ ਮਹਿਰੂਨ ਸ਼ੇਡ ਦਾ ਸੂਟ ਹੈ ਜੀ, ਮਹਿਰੂਨ ਕਲਰ ਦਾ ਬਹੁਤ ਸੋਹਣਾ ਰਾਮਟੈਕਸ ਦੀ ਕੈਮਰਿਕ ਕਾਟਨ ਹੈ ਤੇ ਇਸ ਤਰ੍ਹਾਂ ਉਹਨਾਂ ਨੇ ਜਾਟਨੀ ਲਿਖਵਾਇਆ ਜੀ ਬੈਕ ਦੇ ਉੱਪਰ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੇ ਤੁਹਾਨੂੰ ਕਲੈਕਸ਼ਨ ਕਿਵੇਂ ਦੀ ਲੱਗੀ, ਕਿਵੇਂ ਦੇ ਸੂਟ ਲੱਗੇ ਜੀ। ਬਹੁਤ ਸੋਹਣੇ ਡਿਜ਼ਾਈਨ ਹੈ, ਤੁਸੀਂ ਇਹ ਡਿਜ਼ਾਈਨ ਕਿਸੇ ਵੀ ਸੂਟ ਤੇ ਕਿਸੇ ਵੀ ਕਲਰ ਕੰਬੀਨੇਸ਼ਨ ਨਾਲ ਰੈਡੀ ਕਰਵਾ ਸਕਦੇ ਹੋ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। Thank you.